ਸੁੱਚੇ ਇਹ ਨਾ ਆਖੀਐ, ਬਹਿਣ ਜੇ ਪਿੰਡਾ ਧੋਏ। ਸੁੱਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। ਰੱਬ ਦੇ ਗੁਣ ਅੰਦਰ ਵਸੇ ਨਹੀਂ, ਪਰ ਬੰਦਾ ਬਾਹਰੋਂ ਕਰਮ ਕਰੀ ਜਾ ਰਿਹਾ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ। ਭੁਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਹਿ, ਤਾਂ ਇੱਕ ਨ ਚੱਲੈ ਨਾਲ। ਤੇ ਇਹਨਾਂ ਸਾਰੇ ਬਾਹਰੀ ਕਰਮਾਂ ਤੋਂ ਬਾਅਦ ਬਾਬਾ ਜੀ ਕਹਿੰਦੇ ਨੇ ਕਿਵ, ਬੋਲੋ ਕਿਵ, ਉੱਚੀ ਬੋਲੋ ਨਾ, ਕਿਵ ਸਚਿਆਰਾ ਹੋਈਐ, ਸੱਚੇ ਕਿਵੇਂ ਹੋਈਏ? ਇਹ ਸਵਾਲ ਹੈ ਨਾ ਇੱਕ। ਮਹਾਰਾਜ ਕਹਿੰਦੇ ਸੱਚੇ ਕਿਵੇਂ ਹੋਈਏ? ਬਾਹਰਲੇ ਕਰਮ ਕੀਤੇ ਸੱਚੇ ਨਹੀਂ ਹੋਏ, ਨਾ ਸੱਚੇ ਹੀ ਹੋਏ ਤੇ ਨਾ ਸੁੱਚੇ ਹੀ ਹੋਏ। ਬਾਹਰੋਂ ਬੜੀਆਂ ਟੁੱਬੀਆਂ ਮਾਰੀਆਂ, ਅਠਾਹਠ ਤੀਰਥਾਂ ਤੇ ਇਸ਼ਨਾਨ ਕੀਤੇ, ਬੜੇ ਗੰਗਾ ਜਲ ਢੋਏ ਨੇ, ਹਰੇਕ ਜਗ੍ਹਾ ਤੋਂ ਸਰੋਵਰਾਂ ਚੋਂ ਬੌਲੀਆਂ ਚੋਂ ਅਸੀਂ ਜਲ ਭਰ ਭਰ ਕੇ ਲਿਆਂਦੇ। ਸੋਚਿਆ ਘਰ ਵਿੱਚ ਛੱਟਾ ਦੇਵਾਂਗੇ, ਘਰ ਸੁੱਚਾ ਹੋ ਜਾਏਗਾ, ਅਸੀਂ ਰੋਜ਼ ਇਸ ਜਲ ਨੂੰ ਪੀਵਾਂਗੇ। ਕਈ ਉਸੇ ਨੂੰ ਅੰਮ੍ਰਿਤ ਸਮਝ ਕੇ ਪੀ ਰਹੇ ਨੇ। ਚਲੋ ਖੈਰ, ਇਹ ਇੱਕ ਅਲੱਗ ਵਿਸ਼ਾ। ਮਹਾਰਾਜ ਕਹਿੰਦੇ ਨੇ ਚਲੋ ਇਦਾਂ ਸਾਰਾ ਕੁਝ ਹੀ ਕੀਤਾ, ਪਰ ਕੀ ਸੁੱਚੇ ਹੋ ਗਏ?